ਅੰਮ੍ਰਿਤਸਰ ਦੇ ਵਿੱਚ ਇੱਕ ਕੋਠੀ 'ਚ ਅੱਜ ਅਚਾਨਕ ਅੱਗ ਲੱਗ ਜਾਂਦੀ ਹੈ। ਅੱਗ ਕੋਠੀ ਦੇ ਉੱਪਰਲੇ ਕਮਰੇ 'ਚ ਲੱਗਦੀ ਹੈ, ਜਿਸ ਕਾਰਨ ਕਮਰੇ ਦੇ ਅੰਦਰ ਮੌਜੂਦ ਇੱਕ ਵਿਅਕਤੀ, ਜਿਸ ਦਾ ਨਾਮ ਕਿਰਨ ਆਹੂਜਾ ਦੱਸਿਆ ਜਾਂਦਾ ਹੈ, ਉਸ ਦੀ ਧੂਏ ਦੇ ਨਾਲ ਦਮ ਘੁੱਟਣ ਕਾਰਨ ਮੌਤ ਹੋ ਜਾਂਦੀ ਹੈ। ਕਿਰਨ ਆਹੂਜਾ, ਜਿਨ੍ਹਾਂ ਦੀ ਉਮਰ ਬਵੰਜਾ ਸਾਲ ਦੱਸੀ ਜਾਂਦੀ ਹੈ ਤੇ ਉਹ ਕੋਠੀ ਦੇ ਮਾਲਕ ਨੇ। ਅੱਗ ਲੱਗਦੇ ਹੀ ਇਲਾਕੇ ਵਿੱਚ ਹੜਕੰਪ ਮਚ ਗਿਆ ਤੇ ਲੋਕਾਂ ਨੇ ਤੁਰੰਤ ਫਾਇਰ ਬ੍ਰਿਗੇਡ ਨੂੰ ਬੁਲਾਇਆ। ਉੱਥੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਸਬ ਇੰਸਪੈਕਟਰ ਦਿਲਬਾਗ ਸਿੰਘ ਦਾ ਕਹਿਣਾ ਹੈ ਕਿ ਅੱਗ ਕੋਠੀ ਦੇ ਉੱਪਰਲੇ ਕਮਰੇ 'ਚ ਲੱਗੀ ਸੀ। ਉਹਨਾਂ ਮੁਤਾਬਕ ਅੱਗ ਲੱਗਣ ਤੋਂ ਬਾਅਦ ਕਿਰਨ ਆਹੂਜਾ ਘਬਰਾ ਗਏ ਤੇ ਆਪਣੇ ਕੁਝ ਹੋਰ ਜ਼ਰੂਰੀ ਕਾਗਜ਼ਾਤ ਤੇ ਸਮਾਨ ਬਚਾਉਣ ਲਈ ਕਮਰੇ ਅੰਦਰ ਚਲੇ ਗਏ, ਪਰ ਜਿਵੇਂ ਉਹ ਅੰਦਰ ਗਏ, ਕਮਰਾ ਜ਼ਿਆਦਾ ਧੂਏ, ਸੰਘਣੇ ਧੂਏ ਨਾਲ ਭਰ ਚੁੱਕਿਆ ਸੀ। ਧੂੰਆਂ ਇੰਨਾ ਜ਼ਿਆਦਾ ਸੀ ਕਿ ਉਹ ਮੁੜ ਬਾਹਰ ਨਹੀਂ ਆ ਸਕੇ ਤੇ ਉਹਨਾਂ ਦੀ ਦਮ ਘੁੱਟਣ ਦੇ ਕਾਰਨ ਮੌਤ ਹੋ ਜਾਂਦੀ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਅੱਗ ਲੱਗਣ ਦੇ ਕਾਰਨਾਂ ਦੀ ਜਾਂਚ ਕੀਤੀ ਜਾ ਰਹੀ, ਜਿੱਥੇ ਕਿ ਸ਼ੁਰੂਆਤੀ ਜਾਂਚ ਤਾਂ ਸ਼ਾਰਟ ਸਰਕਟ ਦੀ ਆਸ਼ੰਕਾ ਜਤਾਈ ਜਾ ਰਹੀ, ਪਰ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਦੱਸਦੇ ਕਿ ਕੋਠੀ 'ਚ ਕਾਸਮੈਟਿਕ ਦਾ ਕਾਰੋਬਾਰ ਚੱਲਦਾ ਸੀ ਤੇ ਪੁਲਿਸ ਵੱਲੋਂ ਇਸ ਨਾਲ ਜੁੜੀਆਂ ਜਾਣਕਾਰੀਆਂ ਵੀ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ।
में आग लगी, क्या कहना चाहेंगे?
ਹਾਂਜੀ,
जो कोठी में आग लगी, क्या कहना चाहेंगे इसके बारे में?
ਮੈਂ ਤੇ ਸਾਨੂੰ ਇਤਲਾਹ ਮਿਲੀ ਸੀ ਵੀ ਇੱਕ ਸੌ ਸੋਲਾਂ ਨੰਬਰ ਕੋਠੀ ਨੰਬਰ ਇੱਕ ਸੌ ਸੋਲਾਂ ਰੇਸ ਕੋਰਸ ਰੋਡ 'ਤੇ ਘਰ ਦੇ ਵਿੱਚ ਅੱਗ ਲੱਗੀ ਆ, ਜਿੱਥੇ ਅਸੀਂ ਮੌਕੇ 'ਤੇ ਪਹੁੰਚੇ ਸੀ ਅਤੇ ਜੋ ਪਤਾ ਲੱਗਾ ਵੀ ਉੱਥੇ ਉੱਪਰਲੇ ਕਮਰੇ 'ਚ ਅੱਗ ਲੱਗੀ ਸੀ। ਜਿਹੜਾ ਘਰ ਦੇ ਵਿੱਚ ਜਿਨ੍ਹਾਂ ਦੀ ਰਿਹਾਇਸ਼ ਸੀ, ਉਹਨਾਂ ਦੇ ਕਿਰਨ ਅਹੂਜਾ ਨਾਂ ਦੇ ਪੰਜਾਹ ਕੁ ਸਾਲ ਦੇ ਵਿਅਕਤੀ ਸੀ, ਉਹਨਾਂ ਦੀ ਅੱਗ ਵਿੱਚ ਝੁਲਸਣ ਕਰਕੇ ਮੌਤ ਹੋ ਗਈ ਸੀ।
सर, कोठी में कोई कारोबार चल रहा था? कार, काम?
ਨਹੀਂ, ਆਮ ਰਿਹਾਇਸ਼ ਹੀ ਸੀ ਉਹਨਾਂ ਦੀ।
बताया जा रहा है कि कॉस्मेटिक का काम चलता था।
ਰਿਹਾਇਸ਼ ਕੋਸਮੈਟਿਕ ਦਾ ਹੈ, ਉੱਪਰ ਥੋੜ੍ਹਾ ਉਹਨਾਂ ਦਾ ਸਮਾਨ ਪਿਆ ਸੀ, ਬਟ ਉਹ ਅੱਗ ਜਿਹੜੀ ਆ, ਉਹ ਉਹਨਾਂ ਦੇ ਮੁਤਾਬਕ ਦੱਸਣ ਮੁਤਾਬਕ ਸ਼ਾਰਟ ਸਰਕਟ ਨਾਲ ਲੱਗੀ ਹੈ।
हाँ। तो क्या कार्रवाई की जा रही है?
ਅਸੀਂ ਫਿਲਹਾਲ ਇੱਕ ਸੌ ਚੁਹੱਤਰ ਦੀ ਕਾਰਵਾਈ ਕਰ ਰਹੇ ਹਾਂ ਅਤੇ
हाँ जी।
ਸਰ ਸਰ ਪਰਿਵਾਰ ਦਾ ਕੀ ਕਹਿਣਾ ਕਿ ਅ, ਪਰਿਵਾਰ ਉੱਥੇ ਰਹਿੰਦਾ ਸੀ ਉਸ ਮੌਕੇ ਜਾਂ ਫਿਰ ਬਾਹਰੋਂ?
ਪੋਸਟਮਾਰਟਮ ਕਰਵਾ ਰਹੇ ਹਾਂ। ਰਿਹਾਇਸ਼ ਰਿਹਾਇਸ਼ ਉੱਥੇ ਉਹਨਾਂ ਦੇ ਪਰਿਵਾਰ ਰਹਿੰਦਾ, ਉਹਨਾਂ ਦੀ ਵਾਈਫ ਆ, ਨਾਲ ਉਹਨਾਂ ਦੀ ਬੇਟੀ ਆ।
ਜਾਣਕਾਰੀ ਮੁਤਾਬਕ ਇਹ ਕਿਹਾ ਜਾ ਰਿਹਾ ਕਿ ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਅੰਦਰ ਗਏ ਸੀ ਸਮਾਨ ਲੈਣ, ਜਿਸ ਕਰਕੇ ਅੰਦਰ ਹੀ ਝੁਲਸ ਗਏ।
ਜਦੋਂ ਅੱਗ ਲੱਗੀ ਨਾ, ਉਹ ਉੱਪਰ ਗਏ ਆ। ਹੁਣ ਉੱਥੇ ਜਾਂ ਤਾਂ ਉਹਨਾਂ ਦਾ ਸਾਹ ਜਿਹੜਾ ਵਾ, ਮਤਲਬ ਧੂੰਏਂ ਦੇ ਨਾਲ ਸਾਹ ਘੁੱਟਿਆ ਗਿਆ, ਉੱਥੇ ਡਿੱਗ ਗਏ, ਜਿਹਦੇ ਕਰਕੇ ਉਹ ਫਿਰ ਅੱਗ ਦੀ ਲਪੇਟ 'ਚ ਆ ਗਏ, ਉਹਨਾਂ ਦੀ ਡੈਥ ਹੋ ਗਈ।